ਤੁਸੀਂ ਦੇਖ ਰਹੇ ਹੋ Vishav Punjabi TV, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ 108 ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਵਾਲਿਆਂ ਦੇ ਸਾਲਾਨਾ ਸਮਾਗਮਾਂ ਦੇ ਵਿੱਚ ਪਹੁੰਚੇ ਹਾਂ ਜੰਡਵਾਲਾ ਭੀਮੇਸ਼ਾਹ, ਜਿੱਥੋਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੱਜ ਜੰਡਵਾਲਾ ਭੀਮੇਸ਼ਾਹ ਗੁਰਦੁਆਰੇ ਦੇ ਵਿੱਚ, ਜਿੱਥੇ 108 ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਦੇ ਸਾਲਾਨਾ ਸਮਾਗਮਾਂ ਦਾ ਅੱਜ ਜਿਹੜਾ ਜੋੜ ਮੇਲਾ ਵਿਖਾਇਆ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਮੌਕੇ ਦੀਆਂ। ਇਹ ਦੇਖਦੇ ਹੋ ਤੁਸੀਂ ਤਸਵੀਰਾਂ ਮੌਕੇ ਦੀਆਂ। ਇਹ ਤਸਵੀਰਾਂ ਵਿਖਾ ਰਹੇ ਤੁਹਾਨੂੰ ਮੌਕੇ ਦੀਆਂ, ਜਿਹੜੀ ਸਾਲਾਨਾ ਸਮਾਗਮ ਜੰਡਵਾਲਾ ਭੀਮੇਸ਼ਾਹ ਦੇ ਸਥਾਨਾਂ ਦੇ ਉੱਤੇ ਸੰਗਤ ਵੱਲੋਂ ਜੋ ਦਰਸ਼ਨ ਕੀਤੇ ਜਾ ਰਹੇ ਆ। ਇਹ ਦੇਖੋ ਤਸਵੀਰਾਂ ਮੌਕੇ ਦੀਆਂ, ਦੇਖ ਰਹੇ ਹੋ ਤਸਵੀਰਾਂ।
ਜਿੱਥੇ ਸੰਗਤ ਦਰਸ਼ਨਾਂ ਦੇ ਦੀਦਾਰ ਕਰਦੀ ਹੋਈ। ਦੇਖੋ ਤਸਵੀਰਾਂ 108 ਬਾਬਾ ਸੰਤ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੇ ਸਾਲਾਨਾ ਸਮਾਗਮਾਂ ਦਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ। ਦੇਖੋ ਤਸਵੀਰਾਂ ਮੌਕੇ ਦੀਆਂ। ਇਹ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ, ਜਿੱਥੇ ਸੰਗਤਾਂ ਵੱਲੋਂ ਦਰਸ਼ਨ ਕੀਤੇ ਜਾ ਰਹੇ ਆ 108 ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਦੇ ਸਾਲਾਨਾ ਸਮਾਗਮਾਂ ਦਾ।
ਐਸੇ ਸਾਧੂ ਕੱਟ ਦੇ 84 ਬੰਦੇ ਦੀ।
ਜੱਗ ਜਿਉਂ ਪੂਰੇ ਪੂਰੇ ਐ, ਭਾਰਤ ਨਰਕ ਥਾਨ ਪੂਰੇ ਪੂਰੇ ਐ।
ਮੁੰਡੀ ਮੇਰੇ ਕੋ ਹਰਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ 84 ਬੰਦੇ ਦੀ, ਐਸੇ ਸਾਧੂ ਕੱਟ ਦੇ 84 ਬੰਦੇ ਦੀ।
ਮਾਤ ਲੋਕ ਰਹਿੰਦੇ ਦੁਨੀਆ 'ਚ ਫਸੇ ਨੀ, ਰਹਿੰਦੇ ਪਾਰ ਪੂਰ ਮਾਇਆ ਤੇ ਗਰਸੇ ਨੀ, ਰਹਿੰਦੇ ਪਾਰ ਪੂਰ ਮਾਇਆ ਤੇ ਗਰਸੇ ਨੀ।
ਫਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ 84 ਬੰਦੇ ਦੀ। ਜਵਾਬ ਦੇ ਜੜੋਦੇ ਉਹ ਫਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ 84 ਬੰਦੇ ਦੀ, ਐਸੇ ਸਾਧੂ ਕੱਟ ਬੰਦੇ ਦੀ, ਐਸੇ ਸਾਧੂ ਕੱਟ ਦੇ 84 ਬੰਦੇ ਦੀ।
ਮੱਥੇ ਊਰ ਚਮਕੇ ਆਨੰਦ ਦਾ, ਭੋਜਨ ਕਰਨ ਭਾਵੇਂ ਮੂਲ ਕੰਧ ਦਾ, ਭੋਜਨ ਕਰਨ ਭਾਵੇਂ ਮੂਲ ਕੰਧ ਦਾ।
ਪੂਰੀ ਆਸ ਕਰ ਦੇ ਕੇ ਆਸੀ ਬੰਦੇ ਦੀ, ਕੇ ਆਸੀ ਬੰਦੇ ਦੀ, ਪੂਰੀ ਆਸ ਕਰ ਦੇ ਕੇ ਆਸੀ ਬੰਦੇ ਦੀ, ਐਸੇ ਸਾਧੂ ਕੱਟ ਦੇ 84 ਬੰਦੇ ਦੀ, ਐਸੇ ਸਾਧੂ ਕੱਟ ਦੇ 84 ਬੰਦੇ ਦੀ।
ਸਿਮਰ ਸਿਮਰਾ, ਸਿਮਰ ਸਿਮਰ ਸੰਗਰਾਮ ਹੋ ਗਏ।
ਰਾਸੀ ਬੰਦੇ ਦੀ, ਐਸੇ ਸਾਧੂ
ਦਾ ਕਾਲ ਵਿਕਰਾਲ ਹੋ ਕੇ ਨੀਂਦ ਰਸਦਾ।
ਆਖਦੇ ਨਿਕਾਲੇ ਹੋ ਸਿਆਸੀ ਬੰਦੇ ਦੀ, ਐਸੇ ਸਾਧੂ ਕੱਟ ਦੇ 84 ਬੰਦੇ ਦੀ,
ਐਸੇ ਸਾਧੂ ਕੱਟ ਦੇ 84 ਬੰਦੇ ਦੀ।
ਵਾਹਿਗੁਰੂ ਜੀ, ਪਿੱਛੇ ਹੋ ਕੇ, ਥੋੜਾ ਥੋੜਾ ਪਿੱਛੇ ਹੋ ਕੇ, ਵਾਹਿਗੁਰੂ ਜੀ।
ਜਲ ਛਕ ਕੇ ਵਾਹਿਗੁਰੂ ਜੀ, ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਜੀ। ਜਲ ਛਕ ਕੇ ਵਾਹਿਗੁਰੂ ਜੀ, ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਜੀ।
ਵੇਖੀ ਮਾਤਾ, ਮਾਤਾ ਵੇਖ ਕੇ।
ਜਲ ਛਕ ਕੇ ਵਾਹਿਗੁਰੂ ਜੀ।
ਅੱਜ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਪਿੰਡ ਜੰਡਵਾਲਾ ਭੀਮੇਸ਼ਾਹ ਦੇ ਵਿੱਚ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ ਸਾਨੂੰ ਤੁਸੀਂ ਪਹਿਲਾਂ ਤਾਂ ਇਹ ਚਾਨਣਾ ਪਾਓ ਵੀ ਕਿੰਨਵੀਂ ਬਰਸੀ ਹੈ ਤੇ ਤੁਸੀਂ ਅੱਜ ਇੱਥੇ ਇਹ ਬਰਸੀ ਤੇ ਤੁਸੀਂ ਮੱਥਾ ਟੇਕਣ ਆਏ ਹੋ ਜਾਂ ਤੁਸੀਂ ਕੋਈ ਸੇਵਾ ਵੀ ਕਰ ਰਹੇ ਹੋ?
ਜੀ। ਸਭ ਤੋਂ ਪਹਿਲਾਂ ਜੀ ਸਾਰੀ ਸੰਗਤਾਂ ਨੂੰ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਆਪਣੀ 155ਵੀਂ ਆਪਣੇ ਬਰਸੀ ਹੈਗੀ ਜੀ ਬਾਬਾ ਜੀ ਦੀ, ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੀ। ਇਹ ਅਸੀਂ ਸਾਰੇ ਆਏ ਆ, ਹਰ ਸਾਲ ਆਉਂਦੇ ਆ ਜੀ। ਇੱਥੇ ਫ੍ਰੀ ਸੇਵਾ ਸਾਰਿਆਂ ਨੂੰ, ਸੰਗਤਾਂ ਨੂੰ ਫ੍ਰੀ ਦਾ ਇੱਥੇ ਜੋੜਾ ਘਰ ਦੀ ਸੇਵਾ ਵਾਸਤੇ ਅਸੀਂ ਹਾਜ਼ਰ ਹੁੰਦੇ ਆ ਜੀ ਹਰ ਸਾਲ। ਤੇ ਅਸੀਂ ਇਹੀ ਚਾਹੁੰਦੇ ਆ ਵੀ ਸਾਰੀ ਸੰਗਤਾਂ ਇੱਥੇ ਆ ਕੇ ਆਪਦੇ ਦਰਸ਼ਨ ਪਾਣ, ਦਰਸ਼ਨ ਲੈਣ ਬਾਬਾ ਜੀ ਦਾ ਜੀ। ਇਹੀ ਸਾਡੀ ਗੁਜ਼ਾਰਿਸ਼ ਹੈ ਜੀ।
ਕਿਹੜੇ ਪਿੰਡ ਤੋਂ ਤੁਸੀਂ ਆਉਣੇ ਹੋ?
ਅਸੀਂ ਜੀ ਫਾਜ਼ਿਲਕਾ ਤੋਂ ਹਾਂ ਜੀ।
ਇੱਥੇ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਦੀ ਇੰਨੀ ਮਹਾਨਤਾ ਹੈ, ਬਸ ਲੋਕਾਂ ਦਾ ਮੱਤ ਹੈ ਬਹੁਤੇ ਲੋਕਾਂ ਦਾ ਵੀ ਇੱਥੇ ਜੋ ਵੀ ਅਸੀਂ ਆ ਕੇ ਸ਼ਰਧਾ ਦੇ ਨਾਲ ਇੱਥੇ ਅਸੀਂ ਆਪਣੀ ਕੋਈ ਜਿਵੇਂ ਸੁੱਖਣਾ ਸੁੱਖਦੇ ਆ, ਉਹ ਪੂਰੀ ਹੁੰਦੀ ਹੈ। ਇਹ 'ਚ ਹੈ ਕੁਛ ਸਹੀ?
ਹਾਂਜੀ ਹਾਂਜੀ, ਇਹ ਬਿਲਕੁਲ ਸੱਚ ਹੈ ਜੀ, ਇਹ ਬਿਲਕੁਲ ਰਿਐਲਿਟੀ ਹੈ। ਜੋ ਵੀ ਇੱਥੇ ਆਪਣੇ ਸੱਚੀ ਸ਼ਰਧਾ ਨਾਲ ਆਉਂਦਾ ਵਾ, ਉਹ ਬਿਲਕੁਲ ਹੀ ਉਹਨਾਂ ਦੀ ਸਾਰੀ ਸ਼ਰਧਾ ਪੂਰੀ ਹੁੰਦੀ। ਜੋ ਵੀ ਮੰਨਤ ਇੱਥੇ ਪੂਰੀ ਹੁੰਦੀ ਹੈ। ਬਾਬਾ ਜੀ ਦੀ ਲੜੀ ਚੱਲਦੀ ਹੈ। ਬਾਬਾ ਜੀ ਦੀ ਲੜੀ ਦੇ ਵਿੱਚ ਲੋਕ ਅਖੰਡ ਪਾਠ ਦੂਰੋਂ ਦੂਰੋਂ ਆ ਕੇ ਕਰਾਉਂਦੇ ਆ, ਇਸੇ ਕਰਕੇ ਕਰਾਉਂਦੇ, ਉਹਨਾਂ ਦੀ ਆਸਾਂ ਮਨਸਾ ਬਾਬਾ ਜੀ ਪੂਰੀਆਂ ਕਰਦੇ ਨੇ। ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ, ਜੋ ਸੱਚੇ ਮਨ ਨਾਲ ਆ ਗਿਆ ਉਹਨਾਂ ਦਾ ਬਿਲਕੁਲ ਹੀ ਬੇੜੇ ਪਾਰ ਹੋ ਜਾਂਦੇ ਨੇ।
ਇਹ ਫਕੀਰਾਂ ਦੀ ਧਰਤੀ ਹੈ ਜੀ, ਬੜੇ ਰੰਗ ਭਾਗ ਲੱਗੇ ਹੋਏ ਨੇ। ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੋਈ ਜੰਡਵਾਲਾ ਭੀਮੇਸ਼ਾਹ ਤੇ। ਸਾਡੇ ਜਿਹੜਾ ਏਰੀਆ ਹੈ ਸਾਡਾ ਬਹੁਤ ਕਿਰਪਾ ਕਰਮਾਂ ਵਾਲਾ ਹੈ, ਜਿਹੜੇ ਬਾਬਾ ਜੀ ਦੇ ਚਰਨ ਛੋਹ ਪ੍ਰਾਪਤ ਹੈ। ਇੱਥੇ ਬਹੁਤ ਹੀ ਮਹਾਨ ਕਿਰਪਾ ਹੈ ਬਾਬਾ ਜੀ ਦੀ। 55ਵੀਂ ਬਰਸੀ ਅੱਜ ਸ਼ਰਧਾ ਨਾਲ ਮਨਾਈ ਜਾ ਰਹੀ ਹੈ ਤੇ ਬਹੁਤ ਹੀ ਕਿਰਪਾ ਹੈ ਬਾਬਾ ਜੀ ਦੀ। ਹੋਰ ਸਾਡੇ ਲਈ ਅਸੀਂ ਹਰ ਸਾਲ, ਸਾਨੂੰ 25 ਸਾਲ ਹੋ ਗਏ ਇੱਥੇ ਇਸੇ ਤਰ੍ਹਾਂ ਹੀ ਸੇਵਾ ਕਰਦਿਆਂ ਨੂੰ। ਬਾਬਾ ਜੀ ਦੀ ਕਿਰਪਾ ਹੈ। ਸੰਗਤ ਦੇ ਮੇਨ ਹੁੰਦਾ ਸੀ ਸਾਡੇ ਜੋੜੇ ਗੁੰਮ ਹੋ ਜਾਂਦੇ ਆ, ਮਤਲਬ ਇਸ ਚੀਜ਼ ਨੂੰ ਮੁੱਖ ਰੱਖਦਿਆਂ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਇੱਕ ਆਰਜੀ ਜੋੜਾ ਘਰ ਚਲਾ ਕੇ ਵੀ ਤੇ ਮਤਲਬ ਸੰਗਤ ਦਾ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਇਹ ਜੋੜਾ ਘਰ ਚਲਾਇਆ ਜਾਂਦਾ ਹੈ। ਤੇ ਬਾਬਾ ਜੀ ਦੀ ਬੜੀ ਕਿਰਪਾ ਹੈ ਸਭ ਤੇ, ਬੜੀ ਕਿਰਪਾ ਹੈ। ਸਭ ਸੰਗਤ ਆਂਦੀ ਦੂਰੋਂ ਦੂਰੋਂ, ਦਿੱਲੀ ਤੱਕ ਤੋਂ ਸੰਗਤ ਆਂਦੀ, ਫੋਰਨ ਤੋਂ ਸੰਗਤ ਆਂਦੀ ਹੈ। ਬੜੀ ਕਿਰਪਾ ਹੈ ਬਾਬਾ ਜੀ ਦੀ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਇਹ ਗੁਰਮੁਖ ਪਿਆਰਿਓ, ਬਾਬਾ ਤਾਰਾ ਸਿੰਘ ਜੀ ਦਾ ਧਾਮ ਹੈ। ਇਹਨਾਂ ਨੂੰ ਹਜੂਰ ਸਾਹਿਬ ਦਾ ਖਿਤਾਬ ਹੈ ਇਸ ਧਾਮ ਨੂੰ। ਬਾਬਾ ਜੀ ਨੇ ਹਜੂਰ ਸਾਹਿਬ ਤਪੱਸਿਆ ਕੀਤੀ ਸੀਗੀ, ਉੱਥੋਂ ਆ ਕੇ ਫਿਰ ਇੱਥੇ ਡੇਰੇ ਲਾਏ ਹੈ। ਹਜੂਰ ਸਾਹਿਬ ਦਾ ਖਿਤਾਬ ਮਿਲਿਆ ਇਸ ਧਾਮ ਨੂੰ। ਇੱਥੇ ਜੋ ਵੀ ਜੀਵ ਆਉਂਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ। ਬਹੁਤ ਹੀ, ਬਹੁਤ ਹੀ, ਬਹੁਤ ਹੀ ਜ਼ਿਆਦਾ ਇੱਥੇ ਇਹ ਇਲਾਕਾ ਮੰਨਦਾ ਇਹਨਾਂ ਨੂੰ ਬਹੁਤ ਜ਼ਿਆਦਾ। ਜਿਹੜਾ ਵੀ ਜੀਵ ਆਉਂਦਾ ਹੈ, ਉਹਦੀ ਦਿਲ ਦੀ ਆਸਾ ਮੁਰਾਦ ਪੂਰੀ ਹੁੰਦੀ ਹੈ।
ਬਾਪੂ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਇਸ ਸਥਾਨ ਤੇ ਆਉਂਦਿਆਂ ਨੂੰ?
ਮੈਨੂੰ 20 ਸਾਲ ਹੋ ਗਏ ਜੀ।
20 ਸਾਲ ਹੋ ਗਏ।
ਹਾਂਜੀ। ਬਲਵੀਰ ਸਿੰਘ, ਪਿੰਡ ਕੋਠਾ ਗੁਰੂ ਕਾ ਹੈ ਮੇਰਾ। ਇੱਥੇ 20 ਸਾਲ ਹੋ ਗਏ। ਹੁਣ ਮੈਨੂੰ ਬਾਈ ਅੱਜ ਇੱਥੇ ਮਹੀਨਾ ਹੋ ਗਿਆ ਆਏ ਨੂੰ, ਇੱਕ ਮਹੀਨਾ ਹੋ ਗਿਆ ਪੂਰਾ ਇੱਥੇ।
ਕਿੰਨੀ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ?
ਇੱਥੇ ਸੰਗਤਾਂ ਦਿੱਲੀ ਤੋਂ, ਰਾਜਸਥਾਨ ਤੋਂ ਤੇ ਬਹੁਤ ਦੂਰੋਂ ਦੂਰੋਂ ਆਉਂਦੀਆਂ, ਬਹੁਤ ਹੀ ਜ਼ਿਆਦਾ। ਕੋਈ ਹੁਣ ਦੇਖੋ ਆਪਣਾ ਕਿਸੇ ਪਾਸੇ ਰਾਹ ਨਹੀਂ ਹੈ, ਇੰਨੀ ਭੀੜ ਹੈ ਜਿਹੜਾ ਕਿ ਰਹਿ ਲੱਗਦਾ। ਹਰ ਇੱਕ ਆਦਮੀ ਦੀ ਮਰਿਆਦਾ ਪੂਰੀ ਹੈ। ਹਰ ਇੱਕ ਆਦਮੀ ਨੂੰ ਇੱਥੋਂ ਜੋ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ, ਜਿਹੜਾ ਸੱਚੇ ਦਿਲ ਨਾਲ ਸੀ।
ਬਾਬਾ ਜੀ ਦਾ ਜਿਹੜਾ ਸੰਬੰਧ ਸੀ, ਉਹ ਨਿਰਮਲੇ ਸੰਤਾਂ ਨਾਲ ਸੀ? ਨਿਰਮਲੇ ਸੰਤਾਂ ਨਾਲ ਸੀ?
ਹਾਂਜੀ, ਹਾਂਜੀ, ਹਾਂਜੀ। ਇਹ ਇਹਨਾਂ ਦਾ ਪਿੰਡ ਸੀਗਾ ਜੀ ਬਿਲਾਸਪੁਰ।
ਬਿਲਾਸਪੁਰ।
ਮੋਗੇ ਜ਼ਿਲ੍ਹੇ 'ਚ। ਤੇ ਇਹਨਾਂ ਨੇ ਤਪੱਸਿਆ ਕੀਤੀ ਉੱਥੇ ਹਜ਼ੂਰ ਸਾਹਿਬ। ਆਏ ਆ ਪਾਕਿਸਤਾਨ ਦੇ ਵਿੱਚੋਂ ਤੇ ਇੱਥੇ ਆ ਕੇ ਫਿਰ ਸੰਗਤਾਂ ਨੂੰ ਤਾਰਿਆ, ਇੱਥੇ ਲਾਏ ਆ ਜੀ। ਆਹ ਜਿਹੜਾ ਗੁਰਦੁਆਰਾ ਹੈ ਬਣਿਆ ਵਾ, ਆਹ ਇਹ ਅੰਗੀਠਾ ਸਾਹਿਬ ਹੈ। ਇਹਨਾਂ ਨੇ ਪਹਿਲਾਂ ਇੱਥੇ ਨਕਸ਼ਾ ਬਣਾ ਕੇ ਫਿਰ ਗਏ ਆ, ਸਰੀਰ ਫਿਰ ਬਾਅਦ ਛੱਡਿਆ।
ਇਹ ਗੁਰਦੁਆਰਾ ਸਾਹਿਬ ਹੈ ਕਿ ਡੇਰਾ ਸਾਹਿਬ ਹੈ?
ਇਹ ਜੀ ਅੰਗੀਠਾ ਸਾਹਿਬ ਹੈ, ਗੁਰਦੁਆਰਾ ਸਾਹਿਬ ਅੰਦਰ ਹੈ।
ਠੀਕ।